ਆਸਟ੍ਰੇਲੀਆ ਦੇ ਵਿੱਚ ਭਾਰਤੀਆਂ ਦੇ ਯੋਗਦਾਨ ਨੂੰ ਸਮਰਪਿਤ ਇੱਕ ਵਿਸ਼ੇਸ਼ ਪ੍ਰਦਰਸ਼ਨੀ ਦਾ ਆਯੋਜਨ ਕੀਤਾ ਗਿਆ ਹੈ। ਇਸ ਪ੍ਰਦਰਸ਼ਨੀ ਨੂੰ ਆਸਟ੍ਰੇਲੀਅਨ ਖੋਜੀ ਇਤਿਹਾਸਕਾਰ ਤੇ ਲੇਖਕ ਜੋਡੀ ਲੇਨ ਕੇਨਾ ਅਤੇ ਕ੍ਰਿਸਟਲ ਜਾਰਡਨ ਨੇ ਆਸਟ੍ਰੇਲੀਅਨ ਇੰਡੀਅਨ ਹਿਸਟਰੀ ਦੇ ਬੈਨਰ ਦੇ ਹੇਠ ਤਿਆਰ ਕੀਤਾ ਹੈ। ਇਸ ਪ੍ਰਦਰਸ਼ਨੀ ਦੇ ਵਿੱਚ ਖਾਸ ਤੌਰ ਉੱਤੇ ਸਿੱਖ ਮਾਈਗ੍ਰੇਸ਼ਨ ਦੇ ਇਤਿਹਾਸ ਉੱਤੇ ਚਾਨਣ ਪਾਈ ਗਈ ਹੈ। ਅਠਾਰਾਂ ਸੌ ਚਾਲੀ ਤੋਂ ਉੱਨੀ ਸੌ ਇੱਕ ਤੱਕ ਦੇ ਸਮੇਂ ਨੂੰ ਫੋਟੋਗ੍ਰਾਫੀ ਤੇ ਚਿੱਤਰਕਲਾ ਰਾਹੀਂ ਦਰਸਾਇਆ ਗਿਆ ਹੈ। ਇਸ ਵਿੱਚ ਵਿਖਾਇਆ ਗਿਆ ਹੈ ਕਿ ਕਿਵੇਂ ਸਿੱਖ ਪ੍ਰਵਾਸੀ ਆਸਟ੍ਰੇਲੀਆ ਪਹੁੰਚ ਕੇ ਹੌਕਰ ਵਜੋਂ ਗਲੀਆਂ ਤੇ ਟਾਂਗਿਆਂ ਰਾਹੀਂ ਫੇਰੀ ਲਗਾਉਂਦੇ ਸਨ, ਜਿਵੇਂ ਰਾਮ ਸਿੰਘ, ਉੱਤਮ ਸਿੰਘ ਅਤੇ ਵੱਡ ਸਿੰਘ ਵਰਗੇ ਸ਼ਖਸ, ਜਿਨ੍ਹਾਂ ਨੇ ਅਠਾਰਾਂ ਸੌ ਨੱਬੇ ਵਿੱਚ ਆਪਣਾ ਕਾਰੋਬਾਰ ਸ਼ੁਰੂ ਕੀਤਾ। ਲੇਖਕ ਕੇਨਾ ਦੇ ਅਨੁਸਾਰ ਇਹ ਸਿੱਖ ਮਾਈਗ੍ਰੈਂਟਸ ਵਾਈਟ ਆਸਟ੍ਰੇਲੀਆ ਪਾਲਿਸੀ ਤੋਂ ਪਹਿਲਾਂ ਇੱਥੇ ਆਏ ਅਤੇ ਕਈ ਚੁਣੌਤੀਆਂ ਦੇ ਬਾਵਜੂਦ ਕਿਰਤ ਤੇ ਸੇਵਾ ਦੀ ਮਿਸਾਲ ਬਣੇ। ਉਹਨਾਂ ਨੇ ਨਾ ਸਿਰਫ ਆਪਣੀ ਮਿਹਨਤ ਨਾਲ ਕਮਾਈ ਕੀਤੀ, ਸਗੋਂ ਸਮਾਜਿਕ ਤੇ ਚੈਰਿਟੀ ਕੰਮਾਂ ਦੇ ਵਿੱਚ ਵੀ ਯੋਗਦਾਨ ਪਾਇਆ। ਇਸ ਪ੍ਰਦਰਸ਼ਨੀ ਦੇ ਦੌਰਾਨ ਸਥਾਨਕ ਐਮਪੀ ਐਨਾਬੇਲ ਕਲੀਲੈਂਡ ਨੇ ਕਿਹਾ ਕਿ ਉਹਨਾਂ ਨੂੰ ਪਹਿਲਾਂ ਪਤਾ ਨਹੀਂ ਸੀ ਕਿ ਸਿੱਖ ਭਾਈਚਾਰਾ ਸਦੀ ਪਹਿਲਾਂ ਤੋਂ ਆਸਟ੍ਰੇਲੀਆ ਵਿੱਚ ਰਿਹਾਇਸ਼ ਪੁਰਾਣਾ ਰਿਸ਼ਤਾ ਰੱਖਦਾ ਹੈ। ਇਸ ਮੌਕੇ ਹਿਸਟਰੀ ਸੁਸਾਇਟੀ ਦੇ ਆਗੂ ਬਲਜਿੰਦਰ ਸਿੰਘ ਤੇ ਪਾਰੁਲ ਸਿੰਘ ਵੀ ਮੌਜੂਦ ਸਨ, ਜੋ ਮਹਿੰਗਾ ਸਿੰਘ ਉਰਫ ਚਾਰਲਸ ਸਿੰਘ, ਜੋ ਉੱਨੀ ਸੌ ਵੀਹ ਦੇ ਵਿੱਚ ਆਸਟ੍ਰੇਲੀਆ ਆਏ ਸਨ, ਉਹਨਾਂ ਦੀ ਚੌਥੀ ਪੀੜ੍ਹੀ ਦੇ ਮੈਂਬਰ ਨੇ। ਆਸਟ੍ਰੇਲੀਆ ਦੇ ਵਿੱਚ ਭਾਰਤੀਆਂ ਦੇ ਯੋਗਦਾਨ ਨੂੰ ਸਮਰਪਿਤ ਇੱਕ ਵਿਸ਼ੇਸ਼ ਪ੍ਰਦਰਸ਼ਨੀ ਦਾ ਆਯੋਜਨ ਕੀਤਾ ਗਿਆ ਹੈ। ਇਸ ਪ੍ਰਦਰਸ਼ਨੀ ਨੂੰ ਆਸਟ੍ਰੇਲੀਅਨ ਖੋਜੀ ਇਤਿਹਾਸਕਾਰ ਤੇ ਲੇਖਕ ਜੋਡੀ ਲੇਨ ਕੇਨਾ ਅਤੇ ਕ੍ਰਿਸਟਲ ਜਾਰਡਨ ਨੇ ਆਸਟ੍ਰੇਲੀਅਨ ਇੰਡੀਅਨ ਹਿਸਟਰੀ ਦੇ ਬੈਨਰ ਦੇ ਹੇਠ ਤਿਆਰ ਕੀਤਾ ਹੈ। ਇਸ ਪ੍ਰਦਰਸ਼ਨੀ ਦੇ ਵਿੱਚ ਖਾਸ ਤੌਰ ਉੱਤੇ ਸਿੱਖ ਮਾਈਗ੍ਰੇਸ਼ਨ ਦੇ ਇਤਿਹਾਸ ਉੱਤੇ ਚਾਨਣ ਪਾਈ ਗਈ ਹੈ। ਅਠਾਰਾਂ ਸੌ ਚਾਲੀ ਤੋਂ ਉੱਨੀ ਸੌ ਇੱਕ ਤੱਕ ਦੇ ਸਮੇਂ ਨੂੰ ਫੋਟੋਗ੍ਰਾਫੀ ਤੇ ਚਿੱਤਰਕਲਾ ਰਾਹੀਂ ਦਰਸਾਇਆ ਗਿਆ ਹੈ। ਇਸ ਵਿੱਚ ਵਿਖਾਇਆ ਗਿਆ ਹੈ ਕਿ ਕਿਵੇਂ ਸਿੱਖ ਪ੍ਰਵਾਸੀ ਆਸਟ੍ਰੇਲੀਆ ਪਹੁੰਚ ਕੇ ਹੌਕਰ ਵਜੋਂ ਗਲੀਆਂ ਤੇ ਟਾਂਗਿਆਂ ਰਾਹੀਂ ਫੇਰੀ ਲਗਾਉਂਦੇ ਸਨ, ਜਿਵੇਂ ਰਾਮ ਸਿੰਘ, ਉੱਤਮ ਸਿੰਘ ਅਤੇ ਵੱਡ ਸਿੰਘ ਵਰਗੇ ਸ਼ਖਸ, ਜਿਨ੍ਹਾਂ ਨੇ ਅਠਾਰਾਂ ਸੌ ਨੱਬੇ ਵਿੱਚ ਆਪਣਾ ਕਾਰੋਬਾਰ ਸ਼ੁਰੂ ਕੀਤਾ। ਲੇਖਕ ਕੇਨਾ ਦੇ ਅਨੁਸਾਰ ਇਹ ਸਿੱਖ ਮਾਈਗ੍ਰੈਂਟਸ ਵਾਈਟ ਆਸਟ੍ਰੇਲੀਆ ਪਾਲਿਸੀ ਤੋਂ ਪਹਿਲਾਂ ਇੱਥੇ ਆਏ ਅਤੇ ਕਈ ਚੁਣੌਤੀਆਂ ਦੇ ਬਾਵਜੂਦ ਕਿਰਤ ਤੇ ਸੇਵਾ ਦੀ ਮਿਸਾਲ ਬਣੇ। ਉਹਨਾਂ ਨੇ ਨਾ ਸਿਰਫ ਆਪਣੀ ਮਿਹਨਤ ਨਾਲ ਕਮਾਈ ਕੀਤੀ, ਸਗੋਂ ਸਮਾਜਿਕ ਤੇ ਚੈਰਿਟੀ ਕੰਮਾਂ ਦੇ ਵਿੱਚ ਵੀ ਯੋਗਦਾਨ ਪਾਇਆ। ਇਸ ਪ੍ਰਦਰਸ਼ਨੀ ਦੇ ਦੌਰਾਨ ਸਥਾਨਕ ਐਮਪੀ ਐਨਾਬੇਲ ਕਲੀਲੈਂਡ ਨੇ ਕਿਹਾ ਕਿ ਉਹਨਾਂ ਨੂੰ ਪਹਿਲਾਂ ਪਤਾ ਨਹੀਂ ਸੀ ਕਿ ਸਿੱਖ ਭਾਈਚਾਰਾ ਸਦੀ ਪਹਿਲਾਂ ਤੋਂ ਆਸਟ੍ਰੇਲੀਆ ਵਿੱਚ ਰਿਹਾਇਸ਼ ਪੁਰਾਣਾ ਰਿਸ਼ਤਾ ਰੱਖਦਾ ਹੈ। ਇਸ ਮੌਕੇ ਹਿਸਟਰੀ ਸੁਸਾਇਟੀ ਦੇ ਆਗੂ ਬਲਜਿੰਦਰ ਸਿੰਘ ਤੇ ਪਾਰੁਲ ਸਿੰਘ ਵੀ ਮੌਜੂਦ ਸਨ, ਜੋ ਮਹਿੰਗਾ ਸਿੰਘ ਉਰਫ ਚਾਰਲਸ ਸਿੰਘ, ਜੋ ਉੱਨੀ ਸੌ ਵੀਹ ਦੇ ਵਿੱਚ ਆਸਟ੍ਰੇਲੀਆ ਆਏ ਸਨ, ਉਹਨਾਂ ਦੀ ਚੌਥੀ ਪੀੜ੍ਹੀ ਦੇ ਮੈਂਬਰ ਨੇ।